ਪ੍ਰਧਾਨ ਜੀ, ਅੱਜ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ, ਕਿਸ ਮੁੱਦੇ ਨੂੰ ਲੈ ਕੇ ਹੋਈ ਹੈ?
ਅ, ਸਾਥੀਓ, ਐਸਕੇਐਮ ਦੀ ਅੱਜ ਮਹੱਤਵਪੂਰਨ ਮੀਟਿੰਗ ਜਿਹੜੀਆਂ ਜਨਰਲ ਇਲੈਕਸ਼ਨ ਲੋਕ ਸਭਾ ਦੀਆਂ ਹੋਈਆਂ ਨੇ, ਉਹਨਾਂ ਤੋਂ ਬਾਅਦ ਹੋਈ ਹੈ ਇੱਥੇ। ਉਹ ਮੀਟਿੰਗ ਤੋਂ ਬਾਅਦ ਹੋਣ ਵਾਲੀ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਡਾ ਸਭ ਤੋਂ ਪਹਿਲਾਂ ਅੱਜ ਦੀ ਜਿਹੜੀ ਮੀਟਿੰਗ ਹੈ, ਉਹਦੇ ਵਿੱਚ ਅੱਜ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸ਼ਹੀਦੀ ਪਹਿਲਾਂ ਭੇਟ ਕੀਤੇ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਸਾਨਾਂ ਨੂੰ ਮਾਲਕੀ ਹੱਕ ਦਿਵਾਉਣ ਦੇ ਵਿੱਚ ਉਹਨਾਂ ਦਾ ਪੰਜਾਬ ਦੇ ਵਿੱਚ ਖਾਸ ਕਰਕੇ ਬਹੁਤ ਮਹੱਤਵਪੂਰਨ ਰੋਲ ਹੈ। ਉਸ ਤੋਂ ਪਹਿਲਾਂ ਇਹੋ ਜਿਹਾ ਹੋਰ ਕੋਈ ਕਾਰਾ ਨਹੀਂ ਹੋਇਆ ਸੀਗਾ। ਸੋ ਇਲੈਕਸ਼ਨ ਦੇ ਦੌਰਾਨ ਸਾਡੀ ਕੀ ਸਟ੍ਰੈਟਜੀ ਸੀਗੀ? ਐਸਕੇਐਮ ਦੇ ਨੇ ਇੱਕ ਸਲੋਗਨ ਦਿੱਤਾ ਸੀ ਦ- ਦੇਸ਼ ਦੇ ਲੋਕਾਂ ਦੇ ਨਾਂ ਕਿ ਬੀਜੇਪੀ ਨੂੰ ਸਜ਼ਾ ਦਿਓ, ਉਹਦੀ ਪੋਲ ਖੋਲ੍ਹੋ ਔਰ ਉਹਦਾ ਵਿਰੋਧ ਕਰੋ। ਇਸ ਕਰਕੇ ਅਸੀਂ ਸਾਰੇ ਪੰਜਾਬ ਦੇ ਵਿੱਚ ਔਰ ਦੇਸ਼ ਦੇ ਵਿੱਚ ਬੀਜੇਪੀ ਦੇ ਜਿੰਨੇ ਉਮੀਦਵਾਰ ਸੀਗੇ, ਕੈਂਡੀਡੇਟ ਸੀਗੇ, ਉਹਨਾਂ ਤੋਂ ਸਵਾਲ ਇੱਕ ਪ੍ਰਸ਼ਨਾਵਲੀ ਅਸੀਂ ਤਿਆਰ ਕੀਤੀ ਸੀ, ਉਹ ਪੁੱਛੇ ਵੀ ਤੁਹਾਡੇ ਸਮੇਂ ਦੇ ਵਿੱਚ ਤੁਸੀਂ ਨੇ ਕਿਸਾਨਾਂ ਨਾਲ ਕੀਤੇ ਵਾਅਦੇ, ਉਹਨਾਂ ਤੋਂ ਤੁਸੀਂ ਭੱਜੇ ਹੋ। ਹੋਰ ਤੁਸੀਂ ਬਹੁਤ ਸਾਰੇ ਮੁੱਦੇ ਨੇ, ਮੈਂ ਉਹਨਾਂ ਦੇ ਵਿੱਚ ਜ਼ਿਆਦਾ ਨਹੀਂ ਜਾਊਂਗਾ, ਫਿਰ ਸਮਾਂ ਘੱਟ ਹੁੰਦਾ ਹੈ। ਉਹ ਸਾਰੇ ਸਵਾਲ ਉਹਨਾਂ ਨੂੰ ਕ- ਰੱਖੇ ਸੀਗੇ, ਤੁਸੀਂ ਵੀ ਵੱਖ-ਵੱਖ ਚੈਨਲਾਂ 'ਤੇ ਵਾਰ-ਵਾਰ ਉਹ ਦਿਖ- ਦਰਸਾਏ ਨੇ। ਇਸ ਕਰਕੇ ਉਹਨਾਂ ਮੁੱਦਿਆਂ ਤੋਂ ਹੋਰ ਜਦੋਂ ਦੂਸਰੀ ਗੱਲ ਹੈ ਵੀ ਉਹਨਾਂ ਨੂੰ ਸਵਾਲ ਪੁੱਛਣੇ, ਜੇ ਉਹਨਾਂ ਦਾ ਅਸੀਂ ਵਿਰੋਧ ਕਰਦੇ ਸੀ ਜਦੋਂ ਪਿੰਡਾਂ 'ਚ, ਸ਼ਹਿਰਾਂ 'ਚ ਜਦੋਂ ਵੀ ਉਹ ਚੋਣ ਜਲਸੇ ਕਰਦੇ ਸੀ, ਪਰ ਕਿਤੇ ਵੀ ਅਸੀਂ ਉਹਨਾਂ ਦਾ ਸ਼ਾਂਤਪੂਰ ਪੂਰਵਕ ਤਰੀਕੇ ਤੋਂ ਬਿਨਾਂ ਕਦੇ ਵੀ ਜਿਹੜਾ ਹੈ ਵਿਰੋਧ ਨਹੀਂ ਕੀਤਾ ਔਰ ਉਹ ਸਾਡੇ 'ਤੇ ਦੋਸ਼ ਵੀ ਲਾਉਂਦੇ ਰਹੇ, ਪਰ ਅਸੀਂ ਬੜੀ ਸੂਝ-ਬੂਝ ਤੋਂ ਸਾਡੀ ਜਿਹੜੀ ਹੈਗੀ ਹੈ ਸਾਡੇ ਕਾਡਰ ਨੇ ਕੰਮ ਲਿਆ ਕਿ ਜਿਹੜਾ ਸਵਾਲ ਨੇ ਉਹ ਅਸੀਂ ਪੁੱਛੇ, ਬਲਕਿ ਉਹ ਸਾਨੂੰ ਉਸਕਾਉਂਦੇ ਰਹੇ ਵੀ ਇਹ ਗਲਤ ਬੋਲਣ ਤਾਂ ਕਿ ਅਸੀਂ ਦੇਸ਼ ਦੇ ਵਿੱਚ ਮੀਡੀਆ ਦੇ ਵਿੱਚ ਜਾਈਏ ਕਿ ਕਿਸਾਨ ਨੇ ਉਹ ਲੋਕਤੰਤਰ ਦੇ ਵਿਰੋਧੀ ਨੇ। ਇਹੋ ਜਿਹੀ ਗੱਲ ਪੇਸ਼ ਕਰਨ ਦੀ ਕੋਸ਼ਿਸ਼ ਉਹ ਕਰ ਰਹੇ ਸੀ, ਪਰ ਅਸੀਂ ਨੂੰ ਉਸ ਨੂੰ ਬੇਨਕਾਬ ਕੀਤਾ ਔਰ ਮੋਰਚੇ ਨੇ ਸਾਰੇ ਦੇਸ਼ ਦੇ ਵਿੱਚ ਜੋ ਸਾਡੀ ਕੰਪੇਨ ਸੀ ਇਲੈਕਸ਼ਨ ਦੇ ਵਿੱਚ ਦੌਰਾਨ, ਉਹਦੇ ਵਿੱਚ ਆਪਣਾ ਸਫਲਤਾਪੂਰਵਕ ਸਫਲਤਾ ਪ੍ਰਾਪਤ ਕੀਤੀ ਹੈ। ਔਰ ਜਿੱਥੇ ਜਿੱਥੇ ਵੀ ਅਸੀਂ ਸਾਰੇ ਹਿੰਦੁਸਤਾਨ ਦੇ ਵਿੱਚ ਸਰਗਰਮ ਰਹੇ, ਜਿੰਨੇ ਸਰਗਰਮ ਰਹੇ, ਉਨਾ ਹੀ ਬੀਜੇਪੀ ਦਾ ਨੁਕਸਾਨ ਹੋਇਆ ਇਲੈਕਸ਼ਨ ਦੇ ਵਿੱਚ। ਔਰ ਪੰਜਾਬ ਦੇ ਵਿੱਚ ਵੀ ਅਸੀਂ ਬਹੁਤ ਜੰਗੀ ਪੱਧਰ 'ਤੇ ਜਿਹੜਾ ਵਿਰੋਧ ਕੀਤਾ, ਉਹਦਾ ਨਤੀਜਾ ਇਹ ਨਿਕਲ ਕੇ ਸ- ਪ- ਦ- ਪੰਜਾਬ ਦੇ ਵਿੱਚ ਬੀਜੇਪੀ ਇੱਕ ਵੀ ਸੀਟ ਜਿਹੜੀ ਉਹ ਨਹੀਂ ਜਿੱਤ ਸਕੀ।
ਚੋਣਾਂ 'ਚ ਭਾਵੇਂ ਉਹਦਾ ਕੁਛ ਵੋਟ ਪ੍ਰਤੀਸ਼ਤ ਵਧਿਆ, ਉਹ ਵਧਣ ਦਾ ਕਾਰਨ ਇਹ ਨਹੀਂ ਕਿ ਉਹਨਾਂ ਨੂੰ ਕੋਈ ਬਹੁਤ ਹਰਮਨ ਪਿਆਰਤਾ ਪੰਜਾਬ 'ਚ ਮਿਲੀ ਹੈ। ਉਹ ਸਿਰਫ ਇਸ ਕਰਕੇ ਹੈ ਕਿ ਪਹਿਲਾਂ ਤਿੰਨ ਸੀਟਾਂ 'ਤੇ ਲੜਦੇ ਸੀਗੇ, ਹੁਣ ਤੇਰ੍ਹਾਂ 'ਤੇ ਲੜੇ ਹੈ, ਇਸ ਕਰਕੇ ਵੋਟ ਪਰਸੈਂਟੇਜ ਇਸ ਕਰਕੇ ਵਧੀ ਹੈ ਅਤੇ ਉੱਦਾਂ ਉਹਨਾਂ ਦੀ ਹਰਮਨ ਪਿਆਰਤਾ ਕੋਈ ਨਹੀਂ, ਲੋਕਾਂ ਨੇ ਉਹਨਾਂ ਨੂੰ ਰਿਜੈਕਟ ਕੀਤਾ। ਇਸ ਲਈ ਅਸੀਂ ਦੇਸ਼ ਦੇ ਲੋਕਾਂ ਦਾ, ਖਾਸ ਕਰਕੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਕਹਿਣੇ ਦੇ ਉੱਤੇ ਅਤੇ ਵੋਟਾਂ ਦਾ ਇਸਤੇਮਾਲ ਕੀਤਾ ਔਰ ਦੇਸ਼ ਦੀ ਸਤ੍ਹਾ ਤੋਂ ਜਿਹੜਾ ਹੈਗਾ ਉਹ ਮਤਲਬ ਜਿਹੜਾ ਅੰਕੜ ਜਾਦੂਈ ਅੰਕੜਾ ਹੈ ਸਰਕਾਰ ਬਣਾਉਣ ਦਾ, ਉਹ ਤੋਂ ਬੀਜੇਪੀ ਬਹੁਤ ਪਿੱਛੇ ਰਹਿ ਗਈ ਹੈ। ਇਹ ਦੇਸ਼ ਦੇ ਲੋਕਾਂ ਨੂੰ ਸਿਹਰਾ ਜਾਂਦਾ ਔਰ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਇਹ ਸੰਯੁਕਤ ਕਿਸਾਨ ਮੋਰਚੇ ਦੀ ਹੈ ਜਿਹੜੀ ਐਫਰਟ ਸੀ, ਉਹਦੇ ਸਦਕਾ ਹੋਇਆ। ਸੋ ਇਸ ਕਰਕੇ ਇਹ ਗੱਲ ਜਿਹੜੀ ਹੈਗੀ ਆ, ਅਸੀਂ ਇਹਨੂੰ ਦੁਬਾਰਾ ਤੋਂ ਫੇਰ ਦੁਹਰਾਉਣੀ ਚਾਹੁੰਦੇ ਹਾਂ ਕਿ ਅਸੀਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਔਰ ਇਹ ਸੰਯੁਕਤ ਕਿਸਾਨ ਮੋਰਚੇ ਦੀ ਵੱਡੀ ਜਿੱਤ ਹੈ। ਔਰ ਮੇਰੇ ਨਾਲ ਮੇਰੇ ਹੋਰ ਸਾਥੀ ਨੇ ਦੋ ਜੋ ਪ੍ਰੈਜ਼ੀਡੀਅਮ 'ਚ ਨੇ, ਪ੍ਰੋਫੈਸਰ ਆਪਣਾ ਪ੍ਰੇਮ ਸਿੰਘ ਜੀ ਭੰਗੂ ਸਾਹਿਬ, ਐਡਵੋਕੇਟ ਸਾਹਿਬ, ਇਹ ਸਾਡੇ ਕਿਸਾਨ ਆਗੂ ਨੇ। ਇਹ ਇਹਨਾਂ ਨੇ ਆਪਣਾ ਜਿਹੜੀ ਗੱਲ ਰੱਖਣੀ ਹੈ, ਉਹ ਨਹਿਰੀ ਪਾਣੀਆਂ ਦਾ ਜਿਹੜਾ ਮਸਲਾ ਗੰਭੀਰ ਹੈ, ਦਰਿਆਵਾਂ ਦਾ ਪਾਣੀਆਂ ਦਾ ਮਸਲਾ ਹੈ, ਉਹ 'ਤੇ ਅਸੀਂ ਅੱਜ ਕੀ ਡਿਸੀਜਨ ਲਿਆ, ਉਹ ਗੱਲ ਆਪਣੀ ਇਹ ਕਹਿਣਗੇ। ਅਤੇ ਦੂਸਰੇ ਪਾਸੇ ਮੇਰੇ ਨਾਲ ਨੇ ਬੂਟਾ ਸਿੰਘ ਜੀ ਸਾਦੀਪੁਰ, ਜਿਹੜੇ ਪਟਿਆਲਾ ਜ਼ਿਲ੍ਹੇ ਤੋਂ ਐਸਕੇਐਮ ਦੇ ਵੱਡੇ ਆਗੂ ਨੇ। ਇਹਨਾਂ ਨੇ ਕੰਗਣਾ ਰਣੌਤ ਦਾ ਜਿਹੜਾ ਕਾਂਡ ਚੰਡੀਗੜ੍ਹ ਹਵਾਈ ਅੱਡੇ 'ਤੇ ਹੋਇਆ, ਉਹਦੇ ਨਾਲ ਸੰਬੰਧਿਤ ਆਪਣੀ ਗੱਲ ਕਹਿਣੀ ਹੈ। ਸੋ ਇਹ ਸਾਥੀ ਵਾਰ-ਵਾਰ ਪਹਿਲਾਂ ਤੁਸੀਂ ਇਹਨਾਂ ਨੂੰ ਬੋਲਣ ਦਿਓ, ਕੋਈ ਨਹੀਂ ਹੁਣ ਤੱਕ
ਸਾਥੀਓ, ਜਿਵੇਂ ਮੀਟਿੰਗ ਇਹ ਤਿੰਨ ਮੈਂਬਰੀ ਪ੍ਰਧਾਨਗੀ ਮੰਡਲ ਜਿਹਦੇ ਵਿੱਚ ਸਾਥੀ ਸ਼ਾਮਲ ਨੇ, ਅੱਜ ਹੋਈ ਹੈ।
ਚੱਲ ਜੂਗਾ, ਚੱਲ ਜੂਗਾ।
ਬੜੇ ਮਹੱਤਵਪੂਰਨ ਵਿਸ਼ਿਆਂ 'ਤੇ ਵਿਚਾਰ ਕੀਤਾ। ਮੈਂ ਉਹਦੀ ਡਿਟੇਲ 'ਚ ਨਹੀਂ ਜਾਣਾ। ਅਸੀਂ ਦੋ ਚੀਜ਼ਾਂ ਕਨਕਲੂਡ ਕੀਤੀਆਂ ਉਹਦੇ ਵਿੱਚ ਕਿ ਦੇਸ਼ 'ਚ ਭਾਵੇਂ ਬੀਜੇਪੀ ਮਿਨੋਰਟੀ 'ਚ ਆਈ ਹੈ ਔਰ ਅਲਾਈਜ਼ ਨਾਲ ਸਰਕਾਰ ਬਣਾਈ ਹੈ, ਪਰ ਦੇਸ਼ ਦੇ ਲੋਕਾਂ ਨੇ ਉਹਦਾ ਹਿੰਦੂਤਵ ਦਾ ਏਜੰਡਾ, ਫਿਰਕੂਵਾਦ ਦਾ, ਕਮਿਊਨਲ ਪੋਲਰਾਈਜੇਸ਼ਨ ਦਾ ਏਜੰਡਾ, ਉਸ ਨੂੰ ਰੱਦ ਕੀਤਾ ਔਰ ਦੇਸ਼ ਦੇ ਵਿੱਚ ਜਿਹੜੇ ਮੇਨ ਏਜੰਡਾ ਸੀ ਇਕਨੋਮਿਕ, ਲੋਕਾਂ ਦਾ ਰੁਜ਼ਗਾਰ, ਵੱਧ ਰਹੀਆਂ ਕੀਮਤਾਂ, ਲੋਕਾਂ ਦੀ ਡਿੱਗਦੀ ਇਨਕਮ, ਡੈਮੋਕ੍ਰੇਸੀ, ਉਹ ਜਿਹੜੇ ਮੁੱਦੇ ਨੇ ਫੋਰ ਫਰੰਟ 'ਤੇ ਆਏ ਹੈ, ਜਿਨ੍ਹਾਂ ਲਈ ਐਸਕੇਐਮ ਲੜਾਈ ਲੜਦਾ ਰਿਹਾ। ਨੰਬਰ ਦੋ, ਅਸੀਂ ਅੱਜ ਇਸ ਮੀਟਿੰਗ ਦੇ ਅੰਦਰ ਪਾਣੀਆਂ ਦਾ ਮੁੱਦਾ ਪੰਜਾਬ ਦੇ ਵਿੱਚ ਬੜੀ ਦੇਰ ਤੋਂ ਭਖਿਆ ਹੋਇਆ। ਜਦੋਂ ਦਾ ਪੰਜਾਬ ਅਤੇ ਹਰਿਆਣਾ ਦੀ ਵੰਡ ਹੋਈ ਹੈ, ਤੁਹਾਨੂੰ ਪਤਾ ਹੈ ਪਾਣੀ ਦੀ ਵੰਡ ਉਸ ਤੋਂ ਬਹੁਤ ਪਹਿਲਾਂ ਗਲਤ ਹੋਈ ਹੈ ਔਰ ਜਿੰਨੇ ਪਾਣੀ ਦੇ ਸਮਝੌਤੇ ਹੋਏ ਹੁਣ ਤੱਕ, ਸਾਰਿਆਂ ਦੇ ਵਿੱਚ ਪੰਜਾਬ ਨਾਲ ਬੇਇਨਸਾਫੀ ਹੋਈ ਹੈ। ਪੰਜਾਬ ਇੱਕ ਰਾਈਪੇਰੀਅਨ ਸਟੇਟ ਹੈ, ਪਰ ਪੰਜਾਬ ਤੋਂ ਬਾਹਰ ਰਾਜਸਥਾਨ, ਹਰਿਆਣਾ ਨੂੰ ਜਿਹੜੀਆਂ ਨੌਨ ਰਿਪੇਰੀਅਨ ਸਟੇਟਸ ਨੇ, ਬਹੁਤ ਜ਼ਿਆਦਾ ਮਾਤਰਾ 'ਚ ਪਾਣੀ ਜਾ ਰਿਹਾ। ਇਸ ਲਈ ਇਸ 'ਤੇ ਅੱਜ ਗੰਭੀਰ ਚਰਚਾ ਕੀਤੀ ਹੈ। ਪੰਜਾਬ ਦੀ ਸਰਕਾਰ 'ਤੇ ਸਾਨੂੰ ਗੰਭੀਰ ਇਤਰਾਜ਼ ਹੈ, ਜਿਹੜੀ ਇਸ ਮੁੱਦੇ ਨੂੰ ਗਲਤ ਢੰਗ ਨਾਲ ਪੇਸ਼ ਕਰ ਰਹੀ ਹੈ।
ਉਹ ਅੱਜ ਪਾਣੀਆਂ ਨੂੰ ਇਹ ਦਿਖਾਉਣ ਦੀ ਕੋਸ਼ਿਸ਼ ਕਰਦੇ ਕਿ ਪੰਜਾਬ ਕੋਲ ਬਹੁਤ ਫਾਲਤੂ ਪਾਣੀ ਹੈ। ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀ ਜਿਹੜਾ ਰੈਵਨਿਊ ਡਿਪਾਰਟਮੈਂਟ ਹੈ, ਉਹਨਾਂ ਦੇ ਪਟਵਾਰੀਜ਼ ਨੂੰ ਹਦਾਇਤਾਂ ਦਿੱਤੀਆਂ ਪ੍ਰਿੰਸੀਪਲ ਸੈਕਟਰੀ ਕ੍ਰਿਸ਼ਨ ਕੁਮਾਰ ਨੇ ਕਿ ਤੁਸੀਂ ਪੰਜਾਬ ਦੀ ਸਾਰੀ ਧਰਤੀ ਨੂੰ ਇਹ ਦਿਖਾਓ ਕਿ ਸਾਰੀ ਧਰਤੀ ਸਿੰਚੂ ਹੈ। ਉਹ ਪਟਵਾਰੀਆਂ ਤੋਂ ਫਿਕਟੀਸ਼ੀਅਸ ਐਂਟਰੀਜ਼ ਕਰਵਾ ਰਹੇ ਆ ਕਿ ਪੰਜਾਬ ਦੀ ਸਾਰੀ ਧਰਤੀ ਨੂੰ ਪਾਣੀ ਲੱਗਦਾ ਹੈ, ਜਦ ਕਿ ਸੱਚਾਈ ਇਹ ਹੈ ਕਿ ਕੇਵਲ ਸਤਾਈ ਪਰਸੈਂਟ ਧਰਤੀ ਨੂੰ ਨਹਿਰੀ ਪਾਣੀ ਲੱਗਦਾ ਹੈ, ਬਾਕੀ ਸਾਰੀ ਟਿਊਬਵੈੱਲਾਂ ਉੱਪਰ ਡਿਪੈਂਡੈਂਟ ਹੈ, ਜਿਹੜਾ ਮੁੱਕਦਾ ਜਾ ਰਿਹਾ ਹੈ। ਇਸ ਲਈ ਪਹਿਲਾਂ ਤਾਂ ਅਸੀਂ ਪੰਜਾਬ ਸਰਕਾਰ ਦੀ ਇਸ ਗੱਲ ਤੋਂ ਨਿੰਦਾ ਕਰਦੇ ਹਾਂ, ਜਿਹੜੀਆਂ ਉਹ ਗਲਤ ਐਂਟਰੀਜ਼ ਕਹਿ ਕੇ ਨਹਿਰੀ ਡਿਪਾਰਟਮੈਂਟ ਦੇ ਪਟਵਾਰੀਆਂ ਨੂੰ ਕਰਾ ਰਹੀ ਹੈ। ਪਹਿਲਾਂ ਦੋ ਸੌ ਸਸਪੈਂਡ ਕੀਤੇ, ਹੁਣ ਬਹਾਲ ਕਰ ਦਿੱਤੇ ਨੇ। ਉਹਨਾਂ ਦੀ ਤਨਖਾਹ ਰੋਕੀਆਂ ਹੋਈਆਂ ਨੇ, ਉਹਨਾਂ ਦੇ ਉੱਪਰ ਕਾਰਵਾਈ ਬੰਦ ਕਰੇ। ਦੂਜਾ, ਇਹ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਕੋਸ਼ਿਸ਼ ਦਾ ਨਤੀਜਾ ਇਹ ਹੈ ਕਿ ਪੰਜਾਬ ਦਾ ਪਾਣੀ ਇਹ ਕਹਿ ਕੇ ਪੰਜਾਬ ਕੋਲ ਫਾਲਤੂ ਹੈ, ਇੱਕ ਸੁਪਰੀਮ ਕੋਰਟ ਦੇ ਵਿੱਚ ਕੇਸ ਕਮਜ਼ੋਰ ਕਰਨਾ ਹੈ, ਦੂਜਾ ਪੰਜਾਬ ਦੇ ਪਾਣੀ ਨੂੰ ਰਾਜਸਥਾਨ ਤੇ ਹਰਿਆਣੇ ਨੂੰ ਭੇਜਣਾ ਹੈ। ਸੋ ਇਹਦੇ ਖਿਲਾਫ ਪਾਣੀਆਂ ਦੀ ਗਲਤ ਵੰਡ, ਪਾਣੀਆਂ ਦੀ ਮਾਲਕੀ, ਦਰਿਆਈ ਸਮਝੌਤੇ ਜਿਹੜੇ ਪੰਜਾਬ ਨਾਲ ਬੇਇਨਸਾਫੀ ਹੈ ਉਹਨਾਂ ਨੂੰ ਰੱਦ ਕਰਨਾ, ਪੰਜਾਬ ਦੀ ਚੱਪਾ ਚੱਪਾ ਧਰਤੀ ਨੂੰ ਪਾਣੀ ਦੇਣਾ, ਇਹਦੇ ਲਈ ਗੰਭੀਰ ਵਿਚਾਰ ਕਰਨ ਦੇ ਲਈ ਬਾਈ ਜੂਨ ਨੂੰ ਸੰਯੁਕਤ ਕਿਸਾਨ ਮੋਰਚਾ ਨੇ ਚੰਡੀਗੜ੍ਹ ਦੇ ਅੰਦਰ ਕਿਸਾਨ ਭਵਨ ਦੇ ਵਿੱਚ ਇੱਕ ਸੈਮੀਨਾਰ ਆਯੋਜਿਤ ਕੀਤਾ, ਜਿਸ ਦੇ ਵਿੱਚ ਪਾਣੀਆਂ ਦੇ ਮਾਹਰ, ਜਿਨ੍ਹਾਂ ਨੇ ਪਾਣੀ ਦੇ ਮੁੱਦੇ ਨੂੰ ਸਮਝਿਆ, ਇਸ ਦੇ ਉੱਪਰ ਲਿਖਿਆ, ਅੰਡਰਗਰਾਊਂਡ ਵਾਟਰ ਦੇ ਉੱਪਰ ਸਟੱਡੀ ਹੈ, ਜਿਸ ਤਰ੍ਹਾਂ ਸਰਦਾਰ ਕਾਹਨ ਸਿੰਘ ਪੰਨੂ, ਆਰ ਐਸ ਬੈਂਸ ਅਤੇ ਹੋਰ ਕਈ ਬੰਦੇ ਨੇ, ਉਹ ਸਾਰੇ ਆਉਣਗੇ, ਆਪਣੀ ਆਪਣੀ ਜਿਹੜੀ ਉਹਨਾਂ ਦੀ ਰਿਸਰਚ ਹੈ ਉਹਦੇ ਆਧਾਰ 'ਤੇ ਜਿਹੜੀ ਸੈਮੀਨਾਰ ਦੇ ਵਿੱਚ ਆਪਣੇ ਭਾਸ਼ਣ ਕਰਨਗੇ, ਉਹ ਜਾਣਕਾਰੀ ਦੇਣਗੇ। ਇਹਦੇ ਨਾਲ ਹੀ ਸਾਡੇ ਕਿਸਾਨ ਆਗੂ ਜਿਨ੍ਹਾਂ ਨੇ ਸਟੱਡੀ ਕੀਤਾ ਪਾਣੀਆਂ 'ਤੇ, ਉਹ ਵੀ ਆਪਣੇ ਵਿਚਾਰ ਰੱਖਣਗੇ ਔਰ ਉਹਦੇ ਉੱਪਰ ਪੂਰਾ ਨਿਰਣਾ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਇਸ ਪਾਣੀ ਦੇ ਸਵਾਲ 'ਤੇ, ਫੈਡਰਲ ਢਾਂਚੇ ਦੇ ਬੇਇਨਸਾਫੀ ਜੋ ਪੰਜਾਬ ਨਾਲ ਹੈ, ਇਹਦੇ ਉੱਪਰ ਕੋਈ ਨਾ ਕੋਈ ਸੰਘਰਸ਼ ਹੈ, ਐਜੀਟੇਸ਼ਨ ਕਰਨ ਦੀ ਰੂਪਰੇਖਾ ਜ਼ਰੂਰ ਲਿਖੇਗਾ। ਬਹੁਤ ਧੰਨਵਾਦ।
ਹਾਂ, ਮੈਂ
ਇੱਕ ਤੁਸੀਂ ਇੱਕ ਗੱਲ ਕਹਿ ਰਹੇ ਸੀਗੇ ਕੰਗਨਾ ਰਣੌਤ ਦੀ।
ਹਾਂਜੀ, ਇੱਕ ਮਿੰਟ। ਨਹੀਂ ਨਹੀਂ, ਉਹ ਕਰ ਅਜੇ ਕਰ ਕਰ।
ਉਹ ਅਜੇ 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 ਤਾਂ ਬੋਲਣਾ।
ਅੱਜ ਜੋ ਐਸਕੇਐਮ ਦੀ ਮੀਟਿੰਗ ਹੋਈ ਹੈ, ਤਿੰਨ ਮੈਂਬਰੀ ਪ੍ਰੈਜ਼ੀਡੀਅਮ ਪ੍ਰਧਾਨਗੀ ਸੀ। ਮੇਰੇ ਤੋਂ ਪਹਿਲਾਂ ਇਹਨਾਂ ਨੇ ਬੋਲਤਾ, ਨਿਹਾਲਗੜ੍ਹ ਜੀ ਨੇ, ਭੰਗੂ ਜੀ ਨੇ, ਤੇ ਜਿਹੜਾ ਮੇਰੇ ਕੋਲ ਵਿਸ਼ਾ ਉਹ ਜੋ ਪਿਛਲੇ ਦਿਨੀ ਕੰਗਣਾ ਰਣੌਤ ਨੇ ਮੋਹਾਲੀ ਦੇ ਵਿੱਚ ਏਅਰਪੋਰਟ ਤੇ ਵਾਪਰਿਆ, ਅਸੀਂ ਉਸ ਕੰਗਣਾ ਰਣੌਤ ਵੱਲੋਂ ਚੁੱਕੇ ਕਦਮ ਦਾ ਉਹਦੀ ਨਿੰਦਿਆ ਕਰਦੇ ਹਾਂ ਤੇ ਕੁਲਵਿੰਦਰ ਕੌਰ ਦੀ ਹਮਾਇਤ ਕਰਦੇ ਹਾਂ, ਉਹਦੀ ਹੌਸਲਾ ਅਫਜ਼ਾਈ ਕਰਦੇ ਹਾਂ, ਉਹਦੀ ਸਲਾਹਨਾ ਕਰਦੇ ਹਾਂ। ਇਹ ਜੋ ਉਹਨੇ ਕਦਮ ਚੁੱਕਣਾ ਪਿਆ, ਜਿਹੜਾ ਨੂੰ ਜੋ ਜੋ ਵੀਡੀਓ ਆ ਰਹੀਆਂ ਨੇ, ਜੋ ਉਹਨਾਂ ਤੋਂ ਪਤਾ ਲੱਗ ਰਿਹਾ ਹੈ, ਇਹ ਕੰਗਣਾ ਰਣੌਤ ਨੇ ਉਹਨੂੰ ਮਾੜਾ ਬੋਲਿਆ, ਉਹਦੇ ਜਿਹੜੀ ਪਲੇਟ ਨੇਮ ਪਲੇਟ ਲੱਗੀ ਸੀ ਉਹ ਤੋਂ ਨਾਂ ਪੜ੍ਹ ਕੇ, ਤੇ ਜਦੋਂ ਕੌਰ ਉਹਦੇ ਨਿਗਾਹ 'ਚ ਆਇਆ ਤਾਂ ਉਹਨੇ ਖਾਲਿਸਤਾਨੀ ਜੇ ਇਹੋ ਜਿਹੇ ਜਦੋਂ ਸ਼ਬਦ ਬੋਲੇ ਮਾੜੇ, ਤਾਂ ਉਸ ਲੜਕੀ ਨੇ ਇਹ ਅਗਲਾ ਸਟੈਪ ਜਿਹੜਾ ਉਹ ਚੱਕਿਆ। ਜਦੋਂ ਉਲਟਾ ਸਗੋਂ ਉਹਨੇ ਤਾਂ ਥੱਪੜ ਮਾਰਿਆ ਜਾਂ ਨਹੀਂ ਮਾਰਿਆ, ਉਹ ਅਜੇ ਤੱਕ ਵੀਡੀਓ ਨਹੀਂ ਆਈ ਕੋਈ। ਇੱਕ ਕੰਗਣਾ ਰਣੌਤ ਦਾ ਪੀਏ ਆ ਜਾਂ ਕੌਣ ਆ, ਉਹ ਇੱਕ ਹੋਰ ਲੜਕੀ ਮੁਲਾਜ਼ਮ ਆ ਉੱਥੇ, ਉਹਦੇ ਥੱਪੜ ਮਾਰਦਾ ਸ਼ਰੇਆਮ ਉੱਥੇ ਦਿਖ ਰਿਹਾ ਵੀਡੀਓ ਦੇ ਵਿੱਚ। ਤੇ ਅਸੀਂ ਇਹ ਗੱਲ ਕਹਿੰਦੇ ਆ ਪੰਜਾਬ ਸਰਕਾਰ ਨੂੰ ਵੀ ਜਿਹੜਾ ਇਹ 'ਤੇ ਪਰਚਾ ਦਰਜ ਕੀਤਾ ਹੈ ਕੁਲਵਿੰਦਰ ਕੌਰ ਤੇ, ਉਹ ਪਰਚਾ ਰੱਦ ਕੀਤਾ ਜਾਵੇ ਔਰ ਜਿਹੜਾ ਉਹਨੂੰ ਸਸਪੈਂਡ ਕੀਤਾ ਉਹਨੂੰ ਕੈਂਸਲ ਕੀਤਾ ਜਾਵੇ, ਬਹਾਲ ਕੀਤਾ ਜਾਵੇ ਉਹਨੂੰ। ਤੇ ਜਿਹੜੀ ਕੰਗਣਾ ਰਣੌਤ ਆ, ਉਹਨਾਂ ਦੇ ਉੱਤੇ ਇਹ ਜਿਹੜਾ ਪਰਚਾ ਜੋ ਬਣਦੀ ਕਾਰਵਾਈ ਹੈ ਉਹਨਾਂ ਤੇ ਕੀਤੀ ਜਾਵੇ, ਤੇ ਜਾਂ ਜਿਹੜਾ ਉਹਦਾ ਪੀਏ ਹੈ ਜਾਂ ਹੋਰ ਹੈ ਕਿ ਉਹਦੇ ਨਾਲ ਸਾਥੀ ਜਿਹੜਾ ਉਹ ਥੱਪੜ ਮਾਰਦਾ ਦਿਖ ਰਿਹਾ ਹੈ, ਉਹਨਾਂ ਦੇ ਖਿਲਾਫ ਵੀ ਉਹ ਕਾਰਵਾਈ ਜਿਹੜੀ ਉਹ ਕੀਤੀ ਜਾਵੇ। ਅੱਜ ਦੀ ਜਿਹੜੀ ਮੀਟਿੰਗ ਹੈ, ਇਹਦੇ ਵਿੱਚ ਅਸੀਂ ਕੰਗਣਾ ਰਣੌਤ ਦੇ ਖਿਲਾਫ ਇਹ ਐਕਸ਼ਨ ਲਿਆ ਵੀ ਕੰਗਣਾ ਰਣੌਤ ਨੇ ਗਲਤ ਕੀਤਾ, ਕਿਉਂਕਿ ਅੰਦੋਲਨ ਦੇ ਦੌਰਾਨ ਵੀ ਉਹ ਇਹੋ ਜਿਹੇ ਮੰਦੇ ਭੱਦੇ ਸ਼ਬਦ ਬੋਲਦੀ ਰਹੀ ਹੈ ਤੇ ਹੁਣ ਵੀ ਉਹਨੇ ਬੋਲ ਕੇ ਉਹਨੂੰ ਉਸਕਾਉਣ ਦਾ ਯਤਨ ਕੀਤਾ, ਤੇ ਇਹ ਤਾਂ ਕਰਕੇ ਹੀ ਇਹ ਵਾਪਰਿਆ ਸਾਰਾ ਕੁਝ। ਅਸੀਂ ਕੁਲਵਿੰਦਰ ਕੌਰ ਦੀ ਹਮਾਇਤ ਕਰਦੇ ਹਾਂ ਔਰ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਨੂੰ ਬਹਾਲ ਕੀਤਾ ਜਾਵੇ ਔਰ ਜਿਹੜੀ ਕੰਗਣਾ ਰਣੌਤ ਹੈ ਤੇ ਉਹਦਾ ਪੀਏ ਹੈ ਜਿਹੜਾ, ਉਹਨਾਂ ਦੇ ਖਿਲਾਫ ਬਣਦੀ ਢੁਕਵੀਂ ਕਾਰਵਾਈ ਜਿਹੜੀ ਏ ਉਹ ਕੀਤੀ ਜਾਵੇ। ਹੁਣ ਮੇਰੇ ਨਾਲ ਡਾਕਟਰ ਅਜਨਾਲਾ ਜੀ ਨੇ ਤੇ ਉਹਨਾਂ ਦੇ ਨਾਲ ਅਮਰਜੀਤ ਧਨੇਰ ਜੀ ਨੇ, ਉਹ ਵੀ ਕੁਝ ਗੱਲਾਂ ਜਿਹੜੀਆਂ ਨੇ ਉਹ ਵੀ ਆਪਣੀਆਂ ਕਰਨਗੇ। ਧੰਨਵਾਦ ਬਹੁਤ ਬਹੁਤ।
ਵੇਖੋ, ਇਹ ਅੱਜ ਦੀ ਬੀਜੇਪੀ ਦਾ ਵਿਰੋਧ ਥੱਲੇ ਹੋਇਆ।
ਤੇ ਨੌ ਲੈਣ ਨੂੰ ਕਿਹਾ ਸੀ ਤੇ ਬੁਲਾਉਣ ਨੂੰ ਨਹੀਂ ਕਿਹਾ ਸੀ ਇਹਨਾਂ ਨੇ।
ਅਜੇ ਤੱਕ ਸਾਡਾ ਹਰਨੇਕ ਸਿੰਘ ਜਿਹੜਾ ਵਾ,
ਅੱਛਾ, ਚਲੋ।
ਵਾਹਿਗੁਰੂ ਸਥਾਨ ਬੈਠੇ ਤੇ ਉਹਨਾਂ।
ਹੂੰ ਹੂੰ ਆਏ।
ਉਹਨੂੰ ਜਿਹੜਾ ਵਾ ਅੰਦਰ ਦਿੱਤਾ ਵਾ। ਅਸੀਂ ਚਾਹੁੰਦੇ ਹਾਂ ਹਰਨੇਕ ਸਿੰਘ ਮਹਿਮਾ ਜਿਹੜਾ ਉਹਨੂੰ ਰਿਹਾ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਸੰਯੁਕਤ ਕਿਸਾਨ ਮੋਰਚਾ ਇਹਦੇ ਉੱਤੇ ਕੋਈ ਜਿਹੜਾ ਕਦਮ ਚੁੱਕੂਗਾ, ਕਿਉਂਕਿ ਉਹਨਾਂ ਨੇ ਪੁਰਅਮਨ ਸੋਢੀ ਦਾ ਜਿਹੜਾ ਵਾ ਬੀਜੇਪੀ ਕੈਂਡੀਡੇਟ ਆ ਫਿਰੋਜ਼ਪੁਰ ਤੋਂ, ਉਹਦਾ ਵਿਰੋਧ ਕੀਤਾ ਸੀ। ਇਸੇ ਤਰ੍ਹਾਂ ਹੋਰ ਵੀ ਕਈ ਥਾਈਂ ਵਿਰੋਧ ਹੋਏ ਆ, ਉਹਨਾਂ ਨੇ ਉੱਤੇ ਜਾਣਬੁੱਝ ਕੇ ਮੁਕੱਦਮੇ ਕੀਤੇ। ਅਸੀਂ ਇਹਦੀ ਸਖਤ ਖੰਡਨ ਕਰਦੇ ਹਾਂ।